ਸਾਧ ਸੰਗਤ ਜੀਓ, ਜਿਸ ਵੇਲੇ ਭਗਤ ਕਬੀਰ ਜੀ ਦਾ ਪ੍ਰਤਾਪ ਦੂਰ ਦੂਰ ਦੇਸ਼ਾਂ ਦੇਸ਼ਾਂਤਰਾਂ ਦੇ ਵਿੱਚ ਭਗਤ ਕਬੀਰ ਜੀ ਦੇ ਚੰਗੇ ਗੁਣਾਂ, ਨੇਕ ਸੁਭਾਅ ਅਤੇ ਪਰਮੇਸ਼ਰ ਦੀ ਬੰਦਗੀ ਦੇ ਕਰਕੇ ਫੈਲ ਗਿਆ, ਤਾਂ ਇੱਕ ਜੁਲਾਹਾ ਕਬੀਰ ਭਗਤ ਜੀ ਦੇ ਕੋਲ ਆਇਆ। ਆਖਣ ਲੱਗਾ ਕਿ ਜਾਤੀ ਤੇ ਆਪ ਜੀ ਦੀ ਵੀ ਜੁਲਾਹਾ ਹੈ, ਜਾਤੀ ਦਾ ਮੈਂ ਵੀ ਜੁਲਾਹਾ ਹਾਂ, ਪਰ ਆਪ ਜੀ ਦਾ ਜਸ ਬੜੀ ਦੂਰ ਦੂਰ ਤੱਕ ਫੈਲਿਆ ਹੋਇਆ ਹੈ ਅਤੇ ਮੈਨੂੰ ਪੁੱਛਦਾ ਕੋਈ ਨਹੀਂ, ਇਸ ਦਾ ਕੀ ਕਾਰਨ ਹੈ? ਤਾਂ ਭਗਤ ਕਬੀਰ ਜੀ ਆਖਣ ਲੱਗੇ ਕਿ ਭਾਈ, ਤੂੰ ਸੁਣਨਾ ਚਾਹੁੰਨਾ ਜਾਂ ਅੱਖਾਂ ਨਾਲ ਵਿਖਾਲ ਦਈਏ? ਤਾਂ ਉਹ ਜੁਲਾਹਾ ਆਖਣ ਲੱਗਾ ਕਿ ਭਗਤ ਜੀ, ਜੇ ਅੱਖਾਂ ਦੇ ਨਾਲ ਵਿਖਾਲ ਦਿਓ ਫਿਰ ਤੇ ਬਹੁਤ ਹੀ ਵਧੀਆ ਗੱਲ ਹੋ ਜੇ, ਮਨ ਨੂੰ ਪੱਕਾ ਨਿਸ਼ਚਾ ਹੋ ਜੇਗਾ। ਉਸ ਵੇਲੇ ਕਬੀਰ ਭਗਤ ਨੇ ਉੱਥੇ ਹੀ ਬੈਠਿਆਂ ਬੈਠਿਆਂ ਉਸ ਜੁਲਾਹੇ ਦੇ ਸਾਹਮਣੇ ਆਪਣੀ ਸੁਪਤਨੀ ਨੂੰ ਆਵਾਜ਼ ਮਾਰੀ ਹੈ। ਭਗਤ ਕਬੀਰ ਜੀ ਦੀ ਪਤਨੀ, ਜਿਸ ਦਾ ਨਾਮ ਇਤਿਹਾਸ ਦੇ ਵਿੱਚ ਲੋਈ ਆਇਆ ਹੈ। ਸੋ ਮਾਤਾ ਲੋਈ ਭਗਤ ਕਬੀਰ ਜੀ ਦੀ ਆਵਾਜ਼ ਸੁਣਦੇ ਨੇ, ਜੋ ਵੀ ਘਰ ਦਾ ਕੰਮ ਕਰ ਰਹੇ ਨੇ ਉਸ ਨੂੰ ਛੱਡ ਕੇ ਉਸੇ ਵੇਲੇ ਭਗਤ ਕਬੀਰ ਜੀ ਦੇ ਕੋਲ ਆ ਪਹੁੰਚੇ। ਆਖਣ ਲੱਗੇ, ਸੁਆਮੀ ਜੀ, ਕੀ ਹੁਕਮ ਹੈ? ਤਾਂ ਭਗਤ ਕਬੀਰ ਜੀ ਨੇ ਆਖਿਆ, ਲੋਈ, ਇਸ ਤਰ੍ਹਾਂ ਕੰਮ ਕਰ, ਉਸ ਫਲਾਨੀ ਜਗ੍ਹਾ ਤੇ ਜਾ, ਉੱਥੇ ਜਾ ਕੇ ਸਾਨੂੰ ਮਿੱਟੀ ਚਾਹੀਦੀ ਹੈ, ਥੋੜ੍ਹੀ ਮਿੱਟੀ ਪੁੱਟ ਕੇ ਲੈ ਕੇ ਆ। ਤਾਂ ਮਾਤਾ ਲੋਈ ਜੀ ਨੇ ਕੋਈ ਸਵਾਲ ਜਵਾਬ ਨਹੀਂ ਕੀਤਾ ਕਿ ਅਚਾਨਕ ਮਿੱਟੀ ਦੀ ਲੋੜ ਕਾਹਤੋਂ ਪੈ ਗਈ ਹੈ, ਤੁਸੀਂ ਮਿੱਟੀ ਕੀ ਕਰਨੀ ਹੈ ਜਾਂ ਮੈਂ ਹੀ ਕਿਉਂ ਲੈਣ ਵਾਸਤੇ ਜਾਵਾਂ। ਇਹੋ ਹੀ ਮਾਤਾ ਲੋਈ ਨੇ ਬਚਨ ਸੁਣਿਆ ਤੇ ਉਸੇ ਵੇਲੇ ਆਖਿਆ, ਜੋ ਆਪ ਜੀ ਦਾ ਹੁਕਮ ਹੈ। ਸਤ ਬਚਨ ਕਹਿ ਕੇ ਮਾਤਾ ਲੋਈ ਨੇ ਇੱਕ ਰੰਬਾ ਲਿਆ ਹੈ, ਇੱਕ ਛੋਟੀ ਟੋਕਰੀ ਲਈ ਹੈ ਤੇ ਭਗਤ ਕਬੀਰ ਜੀ ਦੇ ਦੱਸੇ ਹੋਏ ਟਿਕਾਣੇ ਤੇ ਮਿੱਟੀ ਪੁੱਟਣ ਵਾਸਤੇ ਚਲੇ ਗਏ ਨੇ। ਜਦੋਂ ਜਿੰਨੀ ਕੁ ਮਿੱਟੀ ਭਗਤ ਕਬੀਰ ਜੀ ਨੇ ਆਖਿਆ ਸੀ, ਉਹ ਮਾਤਾ ਲੋਈ ਨੇ ਟੋਕਰੀ ਵਿੱਚ ਪਾ ਲਈ ਤੇ ਮਾਤਾ ਜੀ ਵਾਪਸ ਆਏ ਨੇ। ਆਪਣੇ ਭਗਤ ਕਬੀਰ ਜੀ ਦੇ ਅੱਗੇ ਉਹ ਮਿੱਟੀ ਵਾਲੀ ਟੋਕਰੀ ਟਿਕਾ ਦਿੱਤੀ ਹੈ। ਤਾਂ ਨਾਲ ਹੀ ਬੇਨਤੀ ਕੀਤੀ ਕਿ ਹੋਰ ਕੀ ਹੁਕਮ ਹੈ?
ਭਗਤ ਕਬੀਰ ਜੀ ਆਖਣ ਲੱਗੇ ਕਿ ਇਸ ਤਰ੍ਹਾਂ ਕੰਮ ਕਰ ਲੋਈ, ਇਸ ਮਿੱਟੀ ਨੂੰ ਚੰਗੀ ਤਰ੍ਹਾਂ ਕੁੱਟ ਕੇ ਬਰੀਕ ਕਰ ਦੇ। ਤਾਂ ਮਾਤਾ ਜੀ ਨੇ ਉਸ ਮਿੱਟੀ ਨੂੰ ਕੁੱਟਿਆ, ਕੁੱਟ ਕੇ ਚੰਗੀ ਤਰ੍ਹਾਂ ਬਰੀਕ ਕਰ ਦਿੱਤਾ। ਤਾਂ ਫਿਰ ਆਖਿਆ ਕਿ ਵੇਖੋ, ਜਿਸ ਤਰ੍ਹਾਂ ਦੀ ਤੁਸੀਂ ਆਖੀ ਸੀ ਕਰ ਦਿੱਤੀ ਹੈ ਕਿ ਜਾਂ ਇਸ ਨਾਲੋਂ ਹੋਰ ਬਰੀਕ ਚਾਹੀਦੀ ਹੈ? ਤਾਂ ਭਗਤ ਕਬੀਰ ਜੀ ਆਖਣ ਲੱਗੇ ਕਿ ਇੱਕ ਕੱਪੜਾ ਲੈ, ਇਸ ਮਿੱਟੀ ਨੂੰ ਕੱਪੜੇ ਵਿੱਚ ਛਾਣ ਕੇ ਕੱਪੜ ਛਾਣ ਕਰ ਦੇ। ਤਾਂ ਮਾਤਾ ਲੋਈ ਨੇ ਫਿਰ ਸੱਤ ਬਚਨ ਕਹਿ ਕੇ ਉਸ ਮਿੱਟੀ ਨੂੰ ਕੱਪੜੇ ਵਿੱਚ ਪਾ ਕੇ ਛਾਣਿਆ ਹੈ, ਸਾਰੀ ਹੀ ਮਿੱਟੀ ਦੀ ਕੱਪੜ ਛਾਣ ਕੀਤੀ ਹੈ। ਫਿਰ ਭਗਤ ਕਬੀਰ ਜੀ ਨੇ ਆਖਿਆ ਕਿ ਹੁਣ ਇਸ ਤਰ੍ਹਾਂ ਕੰਮ ਕਰੋ, ਇਸ ਮਿੱਟੀ ਨੂੰ ਚੰਗੀ ਤਰ੍ਹਾਂ ਗੁੰਨ੍ਹ ਕੇ ਇਸ ਦੇ ਦੀਵੇ ਬਣਾਓ, ਉਹਨਾਂ ਨੂੰ ਸੁਕਾ ਕੇ ਵਿੱਚ ਘਿਓ ਬੱਤੀ ਪਾ ਕੇ ਜਿਸ ਜਗ੍ਹਾ ਤੋਂ ਤੁਸੀਂ ਮਿੱਟੀ ਪੁੱਟ ਕੇ ਲੈ ਕੇ ਆਏ ਜੇ, ਉਸ ਜਗ੍ਹਾ 'ਤੇ ਜਾ ਕੇ ਦੀਵੇ ਜਗਾ ਕੇ ਰੱਖ ਆਓ। ਤਾਂ ਮਾਤਾ ਲੋਈ ਨੇ ਸੱਤ ਬਚਨ ਕਹਿ ਕੇ ਸਾਰਾ ਹੀ ਕੰਮ ਪੂਰਾ ਕੀਤਾ। ਜਿਸ ਵੇਲੇ ਦੀਵੇ ਜਗਾ ਕੇ ਉੱਥੇ ਰੱਖ ਕੇ ਮਾਤਾ ਲੋਈ ਵਾਪਸ ਆਈ, ਆ ਕੇ ਫਿਰ ਭਗਤ ਕਬੀਰ ਨੂੰ ਮੱਥਾ ਟੇਕਦੀ ਹੈ ਤਾਂ ਨਾਲ ਹੀ ਆਖਦੀ ਹੈ, ਸੁਆਮੀ ਜੀ ਹੋਰ ਹੁਕਮ ਕਰੋ। ਤਾਂ ਭਗਤ ਕਬੀਰ ਜੀ ਨੇ ਆਖਿਆ, ਬਸ ਤੇਰੀ ਇਹ ਘਾਲ ਪਰਮਾਤਮਾ ਸਫਲ ਕਰੇਗਾ। ਤਾਂ ਉਸ ਵੇਲੇ ਭਗਤ ਕਬੀਰ ਜੀ ਨੇ ਆਖਿਆ ਉਸ ਜੁਲਾਹੇ ਨੂੰ ਕਿ ਜਿਸ ਦੇ ਉੱਤੇ ਪਰਮੇਸ਼ਰ ਕਿਰਪਾ ਕਰੇ, ਇਸ ਤਰ੍ਹਾਂ ਘਰ ਦੇ ਵਿੱਚ ਦੋਹਾਂ ਜੀਆਂ ਦਾ, ਬੱਚਿਆਂ ਦਾ ਆਪਸੀ ਪ੍ਰੇਮ ਪਿਆਰ ਸਲੂਕ ਹੈ, ਉਹਨਾਂ ਦੀ ਉਹ ਪਰਮੇਸ਼ਰ ਕਿਰਪਾ ਕਰਦਾ ਹੈ, ਦੂਰ ਦੂਰ ਤੱਕ ਸ਼ੋਭਾ ਹੁੰਦੀ ਹੈ, ਉਹਨਾਂ ਦਾ ਤੇਜ ਪ੍ਰਤਾਪ ਵੱਧਦਾ ਹੈ। ਇਹ ਸਾਰਾ ਪਰਮੇਸ਼ਰ ਦੇ ਹੁਕਮ ਵਿੱਚ ਰਹਿਣ ਨਾਲ, ਨਾਮ ਜਪਣ ਨਾਲ ਹੁੰਦਾ ਹੈ। ਇਸ ਦਾ ਮੁੱਢ ਹੈ ਸੱਚ। ਤੇ ਜਿਨ੍ਹਾਂ ਘਰਾਂ ਦੇ ਵਿੱਚ ਝਗੜਾ ਹੈ, ਕਲੇਸ਼ ਹੈ, ਪਤੀ ਆਪਣੇ ਪਤੀ ਦੀ ਗੱਲ ਨਹੀਂ ਮੰਨਦੀ, ਬੱਚੇ ਨਹੀਂ ਮੰਨਦੇ, ਉਹਨਾਂ ਦੇ ਘਰਾਂ ਵਿੱਚ ਉਹ ਝਗੜਾ ਜੋ ਹੈ ਉਹਨਾਂ ਦਾ ਜਸ ਨਹੀਂ ਹੋਣ ਦਿੰਦਾ, ਸਗੋਂ ਬੇਇੱਜ਼ਤੀ ਹੁੰਦੀ ਹੈ। ਤੇ ਉਸ ਬੇਇੱਜ਼ਤੀ ਝਗੜੇ ਦਾ ਕਾਰਨ ਹੈ ਝੂਠ। ਤਾਂ ਭਗਤ ਕਬੀਰ ਜੀ ਨੇ ਸੌਖੇ ਸ਼ਬਦਾਂ ਦੇ ਵਿੱਚ ਜੁਲਾਹੇ ਨੂੰ ਸਮਝਾਇਆ ਕਿ ਜੇਕਰ ਆਪਣਾ ਜਸ ਕਰਵਾਉਣਾ ਹੈ ਤਾਂ ਪਹਿਲਾਂ ਆਪਣੇ ਘਰ ਦੇ ਵਿੱਚ ਪ੍ਰੇਮ ਪਿਆਰ ਇਤਫਾਕ ਬਣਾਉਣਾ ਚਾਹੀਦਾ ਹੈ। ਤਾਂ ਉਹ ਜੁਲਾਹਾ ਆਖਣ ਲੱਗਾ ਕਿ ਇਹ ਕਿਹੜੀ ਗੱਲ ਹੈ, ਇਹ ਤੇ ਜਿਸ ਤਰ੍ਹਾਂ ਤੁਹਾਡੀ ਪਤਨੀ ਨੇ ਕਹਿਣਾ ਮੰਨਿਆ, ਇੰਨਾ ਕੁ ਕੰਮ ਤੇ ਮੈਂ ਵੀ ਕਰਾ ਲਾਂਗਾ। ਤਾਂ ਭਗਤ ਜੀ ਆਖਣ ਲੱਗੇ, ਚਲੋ ਠੀਕ ਹੈ, ਪਹਿਲਾਂ ਇੰਨਾ ਕੰਮ ਕਰਾ ਕੇ ਵੇਖੋ, ਫਿਰ ਅੱਗੇ ਬਾਰੇ ਸੋਚਾਂਗੇ। ਇੰਨੀ ਗੱਲ ਆਖ ਕੇ ਉਹ ਜੁਲਾਹਾ ਭਗਤ ਕਬੀਰ ਜੀ ਦੀ ਰੀਸ ਕਰਨ ਲਈ ਆਪਣੇ ਘਰ ਚਲਿਆ ਗਿਆ ਤੇ ਜਾ ਕੇ ਆਪਣੀ ਪਤਨੀ ਨੂੰ ਆਵਾਜ਼ ਮਾਰਦਾ। ਹੁਣ ਭਗਤ ਕਬੀਰ ਜੀ ਨੇ ਤੇ ਮਾਤਾ ਲੋਈ ਨੂੰ ਬੜੇ ਸਤਿਕਾਰ ਨਾਲ ਆਵਾਜ਼ ਮਾਰੀ ਸੀ, ਕਿਉਂਕਿ ਜਿੱਥੇ ਪਤੀ ਧਰਮੀ ਹੈ ਉੱਥੇ ਪਤਨੀ ਵੀ ਪਤੀ ਦੀ ਆਗਿਆਕਾਰ ਹੋਵੇਗੀ। ਇਹਨੇ ਆਵਾਜ਼ ਮਾਰੀ, ਆਖਣ ਲੱਗਾ, ਅਰੀ ਜੁਲਾਹੀ। ਤਾਂ ਉਸਨੇ ਵੀ ਅੱਗੋਂ ਆਖਿਆ, ਦੱਸੋ। ਤਾਂ ਇਹ ਆਖਣ ਲੱਗਾ ਕਿ ਛੇਤੀ ਮੇਰੇ ਕੋਲ ਆ, ਮੈਨੂੰ ਬੜਾ ਇੱਕ ਜ਼ਰੂਰੀ ਕੰਮ ਹੈ। ਤਾਂ ਜਿਸ ਵੇਲੇ ਉਹ ਜੁਲਾਹੇ ਦੀ ਪਤਨੀ ਉਹਦੇ ਕੋਲ ਆਈ, ਆਖਣ ਲੱਗੀ, ਕੀ ਕੰਮ ਹੈ? ਤਾਂ ਆਖਣ ਲੱਗਾ, ਜਾ ਫਲਾਨੀ ਜਗ੍ਹਾ 'ਤੇ ਜਾ, ਬਾਹਰੋਂ ਜਾ ਕੇ ਮਿੱਟੀ ਪੁੱਟ ਕੇ ਲੈ ਕੇ ਆ। ਜੁਲਾਹੀ ਅੱਗੋਂ ਆਖਣ ਲੱਗੀ, ਤੈਨੂੰ ਕੀ ਹੋ ਗਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਕਦੇ ਸਾਡੇ ਘਰ ਦੀਆਂ ਇਸਤਰੀਆਂ ਬਾਹਰ ਮਿੱਟੀ ਲੈਣ ਗਈਆਂ? ਅਸੀਂ ਘਰ ਦਾ ਕੰਮ ਸੰਭਾਲਦੀਆਂ ਅਤੇ ਬਾਹਰ ਦਾ ਕੰਮ ਤੁਸਾਂ ਨੇ ਕਰਨਾ ਹੈ, ਇਹ ਮਰਦਾਂ ਦਾ ਕੰਮ ਹੈ, ਇਸ ਕਰਕੇ ਮੈਂ ਨਹੀਂ ਮਿੱਟੀ ਲੈਣ ਜਾਂਦੀ, ਆਪੇ ਹੀ ਜਾ ਕੇ ਲੈ ਆਓ। ਹੁਣ ਉਹ ਭਗਤ ਕਬੀਰ ਦੀ ਰੀਸ ਕਰਨਾ ਚਾਹੁੰਦਾ ਸੀ, ਤਾਂ ਉਹ ਗੱਲ ਨਹੀਂ ਬਣ ਰਹੀ, ਉਹ ਜਾਵੇ ਨਾ ਤੇ ਜੁਲਾਹਾ ਜ਼ਬਰਦਸਤੀ ਆਖੇ, ਤੈਨੂੰ ਜਾਣਾ ਹੀ ਪੈਣਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਆਪਸ ਦੇ ਵਿੱਚ ਝਗੜਾ ਹੋ ਗਿਆ। ਉਸ ਨੇ ਮਾਰ ਕੁੱਟ ਕੇ ਬਦੋ ਬਦੀ ਆਪਣੀ ਪਤਨੀ ਨੂੰ ਮਿੱਟੀ ਲੈਣ ਵਾਸਤੇ ਭੇਜ ਦਿੱਤਾ। ਮਿੱਟੀ ਪੁੱਟ ਕੇ ਉਹ ਜਦੋਂ ਲੈ ਕੇ ਆਈ, ਅੱਗੇ ਹੀ ਝਗੜ ਕੇ ਗਈ ਸੀ, ਸੜੀ ਬਲੀ ਨੇ ਵਗਾ ਕੇ ਦੂਰੋਂ ਹੀ ਮਿੱਟੀ ਉਹਦੇ ਅੱਗੇ ਮਾਰੀ, ਆਂਦੀ, ਲੈ ਫੜ, ਕਰ ਲਾ ਜੋ ਮਿੱਟੀ ਨੂੰ ਕਰਨਾ, ਤੂੰ ਮੈਨੂੰ ਬਾਹਰ ਭੇਜਿਆ, ਧੁੱਪੇ ਖਪਾ ਦਿੱਤਾ। ਤਾਂ ਜੁਲਾਹਾ ਆਖਣ ਲੱਗਾ, ਅਜੇ ਤੇਰਾ ਕੰਮ ਨਹੀਂ ਮੁੱਕਾ, ਇਹ ਮਿੱਟੀ ਤੇ ਤੂੰ ਲੈ ਆਈ ਆ, ਹੁਣ ਇਸ ਨੂੰ ਕੁੱਟ ਕੁੱਟ ਕੇ ਬਰੀਕ ਕਰ। ਹੁਣ ਪਹਿਲਾਂ ਝਗੜਾ ਹੋਇਆ ਸੀ, ਜੁਲਾਹੀ ਦੀ ਮਾਰ ਕੁੱਟ ਉਸਨੇ ਕੀਤੀ ਸੀ, ਇਸ ਕਰਕੇ ਉਸ ਵਿਚਾਰੀ ਡਰਦੀ ਨੇ ਉਹ ਮਿੱਟੀ ਨੂੰ ਕੁੱਟਿਆ ਤੇ ਨਾਲ ਹੀ ਜੁਲਾਹੇ ਨੇ ਆਖਿਆ, ਇਹਨੂੰ ਕੱਪੜ ਛਾਣ ਕਰਕੇ ਦੇ। ਤੇ ਜੁਲਾਹੀ ਆਂਦੀ, ਲਿਆਂਦੀ ਮੈਂ ਵਾਂ, ਕੁੱਟ ਕੇ ਮੈਂ ਦਿੱਤੀ ਆ ਤੇ ਕੱਪੜ ਛਾਣ ਤੂੰ ਆਪੇ ਕਰ ਲੈ। ਤਾਂ ਜੁਲਾਹਾ ਆਖੇ, ਤੂੰ ਕਰ।
ਫਿਰ ਆਪਸ ਦੇ ਵਿੱਚ ਹੱਥੋਂ ਪਾਈ ਹੋ ਗਏ, ਮਾਰ ਕੁੱਟ ਕੇ ਬਦੋ ਬਦੀ ਉਸ ਜੁਲਾਹੀ ਦੇ ਕੋਲੋਂ, ਆਪਣੀ ਪਤਨੀ ਕੋਲੋਂ ਉਸਨੇ ਮਿੱਟੀ ਕੱਪੜ ਛਾਣ ਕਰਵਾਈ ਹੈ। ਫਿਰ ਜੁਲਾਹੇ ਨੇ ਆਖਿਆ, ਹੁਣ ਇਹਦੇ ਵਿੱਚ ਘਿਓ ਪਾ, ਇਸ ਨੂੰ ਗੁੰਨ। ਬਸ ਫੇਰ ਕੀ ਸੀ, ਇੰਨੀ ਕੁ ਗੱਲ ਹੀ ਕਹਿਣ ਦੀ ਦੇਰੀ ਸੀ, ਉਸ ਜੁਲਾਹੇ ਦੀ ਘਰਵਾਲੀ ਨੇ ਤੇ ਰੌਲਾ ਪਾ ਦਿੱਤਾ। ਆਖਣ ਲੱਗੀ, ਲੋਕੋ, ਮੇਰਾ ਤੇ ਪਤੀ ਕਮਲਾ ਹੋ ਗਿਆ, ਦੱਸੋ ਕਦੇ ਕਿਸੇ ਨੇ ਮਿੱਟੀ ਦੇ ਵਿੱਚ ਵੀ ਘਿਓ ਪਾਇਆ? ਤੇ ਅਸੀਂ ਤੇ ਕਦੀ ਮਿੱਟੀ ਲੈਣ ਹੀ ਬਾਹਰ ਨਹੀਂ ਗਏ, ਪੱਕਾ ਸਾਡਾ ਘਰ, ਪੱਕੇ ਸਾਡੇ ਫਰਸ਼ ਪਏ ਨੇ, ਮਿੱਟੀ ਦਾ ਕੰਮ ਹੀ ਕੀ ਹੈ? ਅੱਜ ਇਸ ਨੇ ਇਸ ਮਿੱਟੀ ਕਰਕੇ ਮੈਨੂੰ ਮਾਰਿਆ ਕੁੱਟਿਆ, ਤੇ ਜੇ ਮੈਂ ਲੈ ਹੀ ਆਈ ਹਾਂ, ਦੱਸੋ ਕੀ ਕਰਨੀ ਭਲਾ? ਬਰੀਕ ਕੀਤੀ, ਕੱਪੜ ਛਾਣ ਕੀਤੀ, ਤੇ ਹੁਣ ਤੇ ਪੱਕਾ ਯਕੀਨ ਹੋ ਗਿਆ ਕਿ ਇਹ ਕਮਲਾ ਹੋ ਗਿਆ, ਆਖਦਾ ਮਿੱਟੀ 'ਚ ਘਿਓ ਪਾ। ਉਹ ਰੌਲਾ ਪਾ ਰਹੀ ਹੈ, ਕਮਲ ਕੁੱਟ ਰਹੀ ਹੈ, ਤੇ ਇਹ ਹੱਥ ਦੇ ਵਿੱਚ ਸੋਟੀ ਫੜ ਕੇ ਉੱਚੀ ਉੱਚੀ ਆਖੀ ਜਾ ਰਿਹਾ, ਘਿਓ ਪਾ, ਮਿੱਟੀ ਵਿੱਚ ਘਿਓ ਪਾ। ਤਾਂ ਜਦੋਂ ਉਸ ਔਰਤ ਨੇ ਰੌਲਾ ਪਾਇਆ, ਸਾਰੇ ਹੀ ਲੋਕ ਇਕੱਠੇ ਹੋ ਗਏ, ਪਰਿਵਾਰਕ ਮੈਂਬਰ ਆਏ, ਬਾਹਰੋਂ ਆਂਢੀ ਗੁਆਂਢੀ ਇਕੱਠੇ ਹੋ ਗਏ, ਕਾਫੀ ਉੱਥੇ ਭੀੜ ਇਕੱਠੀ ਹੋ ਗਈ ਹੈ। ਤੇ ਜਦੋਂ ਵੇਖ ਰਹੇ ਨੇ ਲੋਕ ਕਿ ਇਹ ਸੱਚਮੁੱਚ ਹੀ ਆਖੀ ਜਾ ਰਿਹਾ ਮਿੱਟੀ ਵਿੱਚ ਘਿਓ ਪਾ, ਤੇ ਜੁਲਾਹੀ ਨੇ ਉਹ ਪਾਉਣ ਤੋਂ ਮਨ੍ਹਾ ਕਰ ਦਿੱਤਾ। ਵਿੱਚੋਂ ਕਿਸੇ ਨੇ ਆਖਿਆ ਕਿ ਇਹਦੇ ਵੱਸ ਦੀ ਗੱਲ ਨਹੀਂ, ਸਾਨੂੰ ਲੱਗਦਾ ਇਹਨੂੰ ਕੋਈ ਭੂਤ ਚੰਬੜ ਗਿਆ, ਤਾਂ ਉਹ ਭੂਤ ਇਹਦੇ ਕੋਲੋਂ ਇੱਦਾਂ ਦੇ ਕੰਮ ਕਰਾ ਰਿਹਾ, ਅੱਗੇ ਕਦੀ ਇੱਦਾਂ ਕੀਤਾ ਇਸਨੇ? ਤਾਂ ਆਖਣ ਲੱਗੇ, ਨਹੀਂ, ਅੱਗੇ ਤੇ ਨਹੀਂ ਕਦੇ ਕੀਤਾ। ਤਾਂ ਫੇਰ ਹੋਣਾ ਕੀ ਸੀ, ਇੱਕ ਉੱਥੋਂ ਲਾਗੋਂ ਕੋਈ ਪਖੰਡੀ, ਜਿਹਨੂੰ ਲੋਕ ਆਖਦੇ ਸਨ ਕਿ ਇਹ ਭੂਤ ਕੱਢਦਾ ਹੈ, ਉਸ ਨੂੰ ਆਵਾਜ਼ ਮਾਰ ਕੇ ਲਿਆਂਦੀ ਹੈ। ਆਖਣ ਲੱਗੇ ਉਸ ਜੁਲਾਹੇ ਦੇ ਬੱਚੇ ਕਿ ਸਾਡੇ ਘਰ ਚੱਲੋ, ਸਾਡੇ ਪਿਤਾ ਨੂੰ ਭੂਤ ਚੰਬੜ ਗਿਆ ਹੈ। ਆਖਣ ਲੱਗਾ, ਕੀ ਹੋਇਆ? ਤਾਂ ਉਹ ਦੱਸ ਰਹੇ ਕਿ ਸਾਡਾ ਪਿਤਾ ਤੇ ਮਿੱਟੀ ਦੇ ਵਿੱਚ ਦੇਸੀ ਘਿਓ ਆਖੀ ਜਾਂਦਾ ਪਾਓ, ਸਾਡੀ ਮਾਤਾ ਨੂੰ ਉਸਨੇ ਬੜਾ ਕੁੱਟਿਆ ਹੈ। ਇਸ ਤਰ੍ਹਾਂ ਉਹ ਭੂਤ ਕੱਢਣ ਵਾਲਾ ਬਾਬਾ ਉਹਨਾਂ ਦੇ ਘਰ ਦੇ ਵਿੱਚ ਆ ਗਿਆ। ਜਦੋਂ ਘਰ ਦੇ ਵਿੱਚ ਆਇਆ ਤਾਂ ਉਸ ਵੇਲੇ ਉਸ ਜੁਲਾਹੇ ਨੂੰ ਇੱਕ ਥੰਮ੍ਹ ਦੇ ਨਾਲ ਬੰਨ੍ਹ ਦਿੱਤਾ। ਜਦੋਂ ਉਸ ਨੂੰ ਬੰਨ੍ਹਿਆ ਤਾਂ ਉਹ ਭੂਤ ਕੱਢਣ ਵਾਲਾ ਬਾਬਾ ਜੋ ਠੱਗ ਸੀ, ਆਖ ਰਿਹਾ ਕਿ ਬੜਾ ਜ਼ਬਰਦਸਤ ਭੂਤ ਇਸ ਨੂੰ ਚੰਬੜਿਆ ਹੋਇਆ, ਇਸ ਤਰ੍ਹਾਂ ਇਸ ਨੂੰ ਕੱਢਣ ਵਾਸਤੇ ਪ੍ਰਬੰਧ ਵੀ ਤਗੜਾ ਕਰਨਾ ਪੈਣਾ। ਲਾਲ ਮਿਰਚਾਂ ਵਾਲਾ ਇੱਕ ਤੋੜਾ ਸੀ ਜਾਂ ਝੋਲਾ ਕਹਿ ਲਓ, ਉਹ ਉਹਦੇ ਮੂੰਹ ਦੇ ਉੱਤੇ ਚਾੜ੍ਹ ਦਿੱਤਾ, ਜਿਹਦੇ ਨਾਲ ਉਸ ਜੁਲਾਹੇ ਦਾ ਮੰਦਾ ਹਾਲ ਹੋਇਆ ਤੇ ਆਖੀ ਜਾਂਦਾ ਕਿ ਮੈਨੂੰ ਬਚਾਓ, ਮੈਨੂੰ ਬਚਾਓ। ਤਾਂ ਉਹ ਅੱਗੋਂ ਸਾਧ ਆਖਦਾ, ਵੇਖਿਆ ਭੂਤ ਕਿੱਦਾਂ ਚੀਕਾਂ ਮਾਰਦਾ, ਆਖਦਾ ਮੈਨੂੰ ਬਚਾਓ। ਤਾਂ ਇੰਨੇ ਚਿਰ ਨੂੰ ਭਗਤ ਕਬੀਰ ਜੀ ਉਸ ਜੁਲਾਹੇ ਦੇ ਘਰ ਕੋਲੋਂ ਲੰਘ ਰਹੇ ਸਨ। ਬੜੀ ਭੀੜ ਇਕੱਠੀ ਹੋਈ ਵੇਖ ਕੇ ਆ ਪਹੁੰਚੇ ਨੇ। ਤਾਂ ਲੋਕਾਂ ਦੇ ਕੋਲੋਂ ਬਾਹਰੋਂ ਹੀ ਭਗਤ ਜੀ ਨੇ ਪੁੱਛਿਆ ਕਿ ਇਹ ਭੀੜ ਇਕੱਠੀ ਕਿਉਂ ਹੋਈ ਹੈ, ਇਹਦਾ ਕਾਰਨ ਕੀ ਹੈ? ਤਾਂ ਲੋਕਾਂ ਨੇ ਆਖਿਆ, ਆਹ ਜੁਲਾਹਾ ਆਪਣੀ ਔਰਤ ਨੂੰ ਆਖਦਾ ਮਿੱਟੀ ਲਿਆ, ਜੋ ਉਹਨੇ ਲਿਆਂਦੀ, ਆਖਦਾ ਕੁੱਟ, ਜੇ ਉਹਨੇ ਕੁੱਟੀ ਤੇ ਫਿਰ ਇਸਨੇ ਕੱਪੜ ਛਾਣ ਕਰਾਈ ਤੇ ਹੁਣ ਆਖੀ ਜਾਂਦਾ ਇਹਦੇ ਵਿੱਚ ਘਿਓ ਪਾ। ਇੱਥੋਂ ਇਹ ਪਤਾ ਲੱਗਦਾ ਕਿ ਇਹਦੇ ਵਿੱਚ ਕੋਈ ਭੂਤ ਵੜ ਗਿਆ, ਇਸ ਕਰਕੇ ਇਸ ਨੂੰ ਇੱਥੇ ਬੰਨ੍ਹਿਆ ਹੈ ਤੇ ਬਾਬਾ ਜੀ ਇਸ ਦੇ ਭੂਤ ਕੱਢ ਰਹੇ ਨੇ। ਇਹ ਗੱਲ ਸੁਣ ਕੇ ਭਗਤ ਕਬੀਰ ਜੀ ਨੇ ਆਖਿਆ ਕਿ ਨਹੀਂ, ਇਸ ਦੇ ਵਿੱਚ ਭੂਤ ਕੋਈ ਨਹੀਂ, ਇਹ ਤਾਂ ਕਬੀਰ ਬਣਨਾ ਚਾਹੁੰਦਾ ਸੀ। ਤਾਂ ਉਸ ਵੇਲੇ ਭਗਤ ਕਬੀਰ ਜੀ ਨੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਅਤੇ ਲੋਕਾਂ ਨੂੰ ਸਮਝਾਇਆ ਕਿ ਇਸ ਨੇ ਮੇਰੇ ਪਾਛੋਂ ਪੁੱਛਿਆ ਕਿ ਤੁਹਾਡੇ ਵਰਗਾ ਪ੍ਰਤਾਪ ਮੇਰਾ ਕਿੱਦਾਂ ਹੋਵੇ, ਤਾਂ ਮੈਂ ਇਸ ਨੂੰ ਪ੍ਰਤੱਖ ਕੌਤਕ ਵਿਖਾਇਆ ਸੀ ਕਿ ਘਰ ਵਾਲੀ ਔਰਤ ਆਗਿਆਕਾਰੀ ਹੋਵੇ ਤਾਂ ਦੁਨੀਆ ਦੇ ਵਿੱਚ ਪ੍ਰਤਾਪ ਹੋ ਸਕਦਾ ਹੈ, ਘਰ ਵਾਲੀ ਆਗਿਆਕਾਰ ਨਾ ਹੋਵੇ ਤਾਂ ਦੁਨੀਆ ਦੇ ਵਿੱਚ ਇੱਜ਼ਤ ਪੱਤ ਨਹੀਂ ਰਹਿੰਦੀ, ਬੇਪੱਤੀ ਹੁੰਦੀ ਹੈ। ਪਰ ਇਸ ਦੀ ਔਰਤ ਆਗਿਆਕਾਰੀ ਨਹੀਂ ਸੀ, ਇਸ ਕਰਕੇ ਇਸ ਦਾ ਪ੍ਰਤਾਪ ਕਿਵੇਂ ਹੋ ਸਕਦਾ ਸੀ? ਸਗੋਂ ਇਸ ਨੂੰ ਕੁੱਟ ਪੈ ਰਹੀ ਏ ਤੇ ਮਿਰਚਾਂ ਵਾਲਾ ਝੋਲਾ ਇਹਦੇ ਮੂੰਹ 'ਤੇ ਪੈ ਗਿਆ, ਹੁਣ ਇਸ ਦੀ ਬੇਇੱਜ਼ਤੀ ਹੋ ਰਹੀ ਹੈ। ਇਸ ਕਰਕੇ ਭਗਤ ਕਬੀਰ ਜੀ ਦੀ ਇਹ ਗੱਲ ਨੂੰ ਸੁਣ ਕੇ ਲੋਕਾਂ ਨੇ ਉਸ ਨੂੰ ਖੋਲ੍ਹਿਆ, ਉਹ ਝੋਲਾ ਵੀ ਉਹਦੇ ਮੂੰਹ ਤੋਂ ਲਾਹ ਦਿੱਤਾ। ਤਾਂ ਇੱਥੋਂ ਇਹ ਸਿੱਧ ਹੋਇਆ ਕਿ ਕੋਈ ਗੱਲਾਂ ਨਾਲ ਨਕਲੀ ਜੁਲਾਹਾ ਜਾਂ ਕੋਈ ਵੀ ਹੋਵੇ, ਉਹ ਪਰਮੇਸ਼ਰ ਦੇ ਪਿਆਰਿਆਂ ਦੀ ਰੀਸ ਨਹੀਂ ਕਰ ਸਕਦਾ। ਬਾਣੀ ਦਾ ਫਰਮਾਨ ਹੈ, ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ।
ਕੀੜੀ ਦੇ ਵੱਲ ਵੇਖਿਆ ਜਾਵੇ ਤੇ ਆਕਾਸ਼ ਵੱਲ ਵੇਖ ਕੇ ਉਹਨੂੰ ਵੀ ਰੀਸ ਆਈ ਕਿ ਮੈਂ ਉਸ ਦੇ ਬਰਾਬਰ ਜਾ ਕੇ ਉੱਡਾਂ। ਆਕਾਸ਼ ਵਿੱਚ ਉੱਡਣ ਵਾਲੇ ਜਿਹੜੇ ਪੰਛੀ ਹਨ, ਜਦੋਂ ਆਕਾਸ਼ ਵਿੱਚ ਉੱਡਦੇ ਵੇਖੇ ਤਾਂ ਕੀੜਿਆਂ ਮਕੌੜਿਆਂ ਨੂੰ ਆਕਾਸ਼ ਦੇ ਵਿੱਚ ਉੱਡਣ ਦੀ ਰੀਸ ਆਈ। ਪਰ ਸਤਿਗੁਰੂ ਜੀ ਫਰਮਾਉਂਦੇ ਨੇ, ਉਹ ਕਿੱਦਾਂ ਉੱਡ ਸਕਦੇ ਨੇ? ਸਤਿਗੁਰੂ ਜੀ ਫਰਮਾਉਂਦੇ, ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਜਿਸ ਵੇਲੇ ਪਰਮਾਤਮਾ ਦੀ ਨਜ਼ਰ ਹੋਵੇ, ਚੰਗੇ ਗੁਣ ਧਾਰਨ ਕਰੀਏ, ਤਾਂ ਫਿਰ ਉਹਨਾਂ ਪੰਛੀਆਂ ਦੇ ਵਾਂਗ ਜੋ ਪਰਮੇਸ਼ਰ ਦੇ ਪਿਆਰੇ ਆਕਾਸ਼ ਤੱਕ ਜਿਨ੍ਹਾਂ ਦੇ ਜਸ ਪਹੁੰਚੇ ਨੇ, ਹੋ ਰਹੇ ਨੇ, ਮਿਲਿਆ ਜਾਂਦਾ ਹੈ, ਨਹੀਂ ਤੇ ਗੱਲਾਂ ਨਾਲ, ਰੀਸਾਂ ਕਰਨ ਦੇ ਨਾਲ ਨਹੀਂ। ਸੋ ਇਹ ਭਗਤ ਕਬੀਰ ਜੀ ਦੀ ਸਾਖੀ। ਜੇ ਵੀਡੀਓ ਆਪ ਜੀ ਨੂੰ ਚੰਗੀ ਲੱਗੀ, ਚੈਨਲ ਨੂੰ ਜ਼ਰੂਰ ਹੀ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਹੋਰ ਨਵੀਂ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਇੱਥੇ ਸਮਾਪਤੀ ਹੈ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।